ਇੰਟਰਨੈਸ਼ਨਲ ਗੈਂਗਸਟਰ ਜਿਹੜਾ ਅਰਸ਼ ਡਾਲਾ, ਉਹਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਡਿਸਟ੍ਰਿਕਟ Faridkot ਦੇ ਵਿੱਚੋਂ ਹੀ, ਥਾਣਾ ਸਾਦਕ ਦੇ ਏਰੀਏ ਦੇ ਵਿੱਚੋਂ। ਇਹਨਾਂ ਦਾ ਇਹ ਪਤਾ ਲੱਗਿਆ ਹੈ ਕਿ ਇਹਨਾਂ ਨੇ ਕਿਸੇ ਨੂੰ ਟਾਰਗੇਟ ਕਰਨਾ ਸੀ, ਕੋਈ ਟਾਰਗੇਟ ਕਿਲਿੰਗ ਕਰਨੀ ਸੀ, ਤੋ ਇਹ ਦੋਨਾਂ ਨੂੰ ਕਾਬੂ ਕਰਕੇ ਇੱਕ ਬਹੁਤ ਵੱਡਾ ਅਪਰਾਧ ਨੂੰ ਰੋਕਿਆ ਹੈ। ਇਹ ਇੱਕ ਅੱਛੀ ਕਾਮਯਾਬੀ ਹੈ ਸਾਡੇ ਸਾਂਝੇ ਆਪਰੇਸ਼ਨ ਦੀ। ਇਹ ਦੋ ਅਪਰਾਧੀ, ਇੱਕ ਵਿਸ਼ਾਲ ਸਿੰਘ ਹੈ ਜੀ, ਦੂਜਾ ਓਂਕਾਰ ਸਿੰਘ ਹੈ। ਜਿਹੜਾ ਵਿਸ਼ਾਲ ਸਿੰਘ ਹੈ, ਇਹ ਫਿਰੋਜ਼ਪੁਰ ਦਾ ਹੈ ਔਰ ਜਿਹੜਾ, ਸੌਰੀ, ਜਿਹੜਾ ਓਂਕਾਰ ਸਿੰਘ ਫਿਰੋਜ਼ਪੁਰ ਦਾ, ਜਿਹੜਾ ਵਿਸ਼ਾਲ ਹੈ ਇਹ ਮੁਕਤਸਰ ਸਾਹਿਬ ਦਾ ਹੈ। ਇਹਦੇ ਤੇ ਪਹਿਲੇ ਵੀ ਮੁਕੱਦਮੇ ਦਰਜ ਹਨ ਜੀ। ਸਾਡੇ ਕੋਲ ਦੋ ਮੁਕੱਦਮੇ ਦਰਜ ਆ, ਜਿਹੜਾ ਇਹ ਵੀ ਅਟੈਂਪਟ ਟੂ ਮਰਡਰ 307 ਦਾ ਹੀ ਹੈ ਤੇ ਉਹ ਤੋਂ ਇਲਾਵਾ ਆਰਮਜ਼ ਐਕਟ ਦੇ, ਅਸਲਾ ਐਕਟ ਦੇ ਵੀ ਮੁਕੱਦਮੇ ਦਰਜ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਪੰਜਾਬ ਸਰਕਾਰ ਦਾ ਜਿਹੜਾ ਪਾਇਲਟ ਪ੍ਰੋਜੈਕਟ ਹੈ ਅਪਰਾਧ ਮੁਕਤ ਸੂਬਾ ਬਣਾਉਣਾ, ਉਸ ਦੇ ਤਹਿਤ ਸ਼੍ਰੀ ਗੌਰਵ ਯਾਦਵ ਡੀਜੀਪੀ ਸਾਹਿਬ ਵੱਲੋਂ ਸਾਡੇ ਐਸਐਸਪੀ ਸ਼੍ਰੀਮਤੀ ਪ੍ਰਗਿਆ ਜੈਨ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਤਹਿਤ AGTF, anti gangster task force ਤੇ ਸਾਡੀ Faridkot ਪੁਲਿਸ ਨੇ ਇੱਕ ਸਾਂਝੇ ਆਪਰੇਸ਼ਨ ਦੇ ਦੌਰਾਨ ਇੰਟਰਨੈਸ਼ਨਲ ਗੈਂਗਸਟਰ ਜਿਹੜਾ ਅਰਸ਼ ਡਾਲਾ, ਉਹਦੇ ਦੋ ਸਾਥੀਆਂ ਨੂੰ ਗ੍ਰਿਫਤਾਰ ਕੀਤਾ ਡਿਸਟ੍ਰਿਕਟ Faridkot ਦੇ ਵਿੱਚੋਂ ਹੀ, ਥਾਣਾ ਸਾਦਕ ਦੇ ਏਰੀਏ ਦੇ ਵਿੱਚੋਂ, ਤੇ ਜਿਨ੍ਹਾਂ ਦੇ ਕੋਲ ਦੋ ਇਲੀਗਲ ਵੈਪਨ ਉਹ ਰਿਕਵਰ ਕੀਤੇ ਆ, ਜਿਨ੍ਹਾਂ ਦੀ ਮੁੱਢਲੀ ਪੁੱਛਗਿੱਛ ਤੋਂ ਇਹਨਾਂ ਦਾ ਇਹ ਪਤਾ ਲੱਗਿਆ ਹੈ ਕਿ ਇਹਨਾਂ ਨੇ ਕਿਸੇ ਨੂੰ ਟਾਰਗੇਟ ਕਰਨਾ ਸੀ, ਕੋਈ ਟਾਰਗੇਟ ਕਿਲਿੰਗ ਕਰਨੀ ਸੀ, ਤੋ ਇਹ ਦੋਨਾਂ ਨੂੰ ਕਾਬੂ ਕਰਕੇ ਇੱਕ ਬਹੁਤ ਵੱਡਾ ਅਪਰਾਧ ਨੂੰ ਰੋਕਿਆ ਹੈ। ਇਹ ਇੱਕ ਅੱਛੀ ਕਾਮਯਾਬੀ ਹੈ ਸਾਡੇ ਸਾਂਝੇ ਆਪਰੇਸ਼ਨ ਦੀ।
ਤੇ ਸਰ, ਰਹਿਣ ਵਾਲੇ Faridkot ਕਿਹੜੀ?
ਇਹ ਦੋ ਅਪਰਾਧੀ, ਇੱਕ ਵਿਸ਼ਾਲ ਸਿੰਘ ਹੈ ਜੀ, ਦੂਜਾ ਓਂਕਾਰ ਸਿੰਘ ਹੈ। ਜਿਹੜਾ ਵਿਸ਼ਾਲ ਸਿੰਘ ਹੈ ਇਹ ਫਿਰੋਜ਼ਪੁਰ ਦਾ ਹੈ ਔਰ ਜਿਹੜਾ, ਸੌਰੀ, ਜਿਹੜਾ ਓਂਕਾਰ ਸਿੰਘ ਫਿਰੋਜ਼ਪੁਰ ਦਾ, ਜਿਹੜਾ ਵਿਸ਼ਾਲ ਹੈ ਇਹ ਮੁਕਤਸਰ ਸਾਹਿਬ ਦਾ ਹੈ।
ਕੋਈ ਪਹਿਲਾਂ ਵੀ ਮਾਮਲੇ ਦਰਜ ਨੇ?
ਹਾਂਜੀ, ਇਹਨਾਂ ਦਾ ਪਿਛਲਾ ਰਿਕਾਰਡ ਵੀ ਅਸੀਂ ਚੈੱਕ ਕਰਾਇਆ ਹੈਗਾ। ਦੋਨਾਂ ਦੇ ਉੱਤੇ ਕਾਫੀ ਹੀਨੀਅਸ Crime ਦੇ, ਮਰਡਰ ਵਗੈਰਾ ਦੇ ਹੀ ਪਰਚੇ ਦਰਜ ਆ। ਬਾਕੀ ਇਹਨਾਂ ਦੀ ਇੰਟਰੋਗੇਸ਼ਨ ਰਿਮਾਂਡ ਲੈ ਕੇ ਕੀਤੀ ਜਾਏਗੀ। ਕੀ ਖੁਲਾਸੇ ਹੁੰਦੇ ਉਹ ਫਿਰ ਲੇਟਰ ਔਨ ਤੁਹਾਨੂੰ।
ਸਰ, ਕਿਸ ਤਰ੍ਹਾਂ ਦੀ ਇਨਫੋਰਮੇਸ਼ਨ ਸੀ? ਕਿਉਂਕਿ ਅਰਸ਼ ਡੱਲਾ ਨਾਲ ਇਹਨਾਂ ਦਾ ਜਿਹੜਾ ਲਿੰਕ ਜੋੜਿਆ ਜਾ ਰਿਹਾ, ਕਿਸ ਤਰ੍ਹਾਂ ਨਾਲ ਉਹਨਾਂ ਨਾਲ ਰਿਲੇਟਡ ਸੀ ਔਰ ਕਿਸ ਤਰ੍ਹਾਂ ਦੀ ਇਨਫੋਰਮੇਸ਼ਨ?
ਇਹ ਜੋ ਪ੍ਰਾਈਮਾ ਫੇਸੀ ਮੁੱਢਲੇ ਤੌਰ ਤੇ ਜੋ ਪਤਾ ਲੱਗ ਰਿਹਾ ਹੈ, ਉਹ ਇਹ ਹੈ ਕਿ ਜਿਹੜਾ ਇਹਨਾਂ ਦਾ ਫੋਰਨ ਤੋਂ ਹੈਂਡਲਰ ਬੈਠਾ, ਇਹਨਾਂ ਨੂੰ ਆਪਰੇਟ ਕਰ ਰਿਹਾ ਔਰ ਉਹਨੇ ਹੈਗਾ ਇਹਨਾਂ ਨੂੰ ਕੋਈ ਟਾਸਕ ਦਿੱਤਾ ਜਿਹਦੀ ਇਹ ਰੈਕੀ ਕਰ ਰਹੇ ਸੀ। ਤੋ ਇਸੇ ਕਰਕੇ ਹੀ ਕੋਈ ਸਾਡੇ ਕੋਲ ਕਲੂ ਆ ਗਿਆ ਤੇ ਸਾਂਝੇ ਆਪਰੇਸ਼ਨ ਦੌਰਾਨ ਇਹਨਾਂ ਦੋਨਾਂ ਨੂੰ ਅਰੈਸਟ ਕੀਤਾ।
ਸਰ, ਜਿਹੜਾ ਵਿਸ਼ਾਲ ਨਾਮਕ ਵਿਅਕਤੀ ਦੱਸਿਆ, ਇਹ ਦੱਸਿਆ ਜਾ ਰਿਹਾ ਕਿ ਪਹਿਲਾਂ ਵੀ ਬੇਲ ਤੇ ਚੱਲ ਰਿਹਾ ਸੀ, ਯਾਨੀ ਕਿ ਜ਼ਮਾਨਤ
ਹਾਂ, ਇਹਦੇ ਤੇ ਪਹਿਲੇ ਵੀ ਮੁਕੱਦਮੇ ਦਰਜ ਹਨ ਜੀ। ਸਾਡੇ ਕੋਲ ਦੋ ਮੁਕੱਦਮੇ ਦਰਜ ਆ, ਜਿਹੜਾ ਇਹ ਵੀ ਅਟੈਂਪਟ ਟੂ ਮਰਡਰ 307 ਦਾ ਹੀ ਹੈ ਤੇ ਉਹ ਤੋਂ ਇਲਾਵਾ ਆਰਮਜ਼ ਐਕਟ ਦੇ, ਅਸਲਾ ਐਕਟ ਦੇ ਵੀ ਮੁਕੱਦਮੇ ਦਰਜ ਹੈ।
ਪਤਾ ਲੱਗੇ ਕਿਸ ਟਾਰਗੇਟ ਕੀ ਸੀਗਾ ਔਰ?
ਉਹ ਫਿਰ ਤੁਹਾਡੇ ਨਾਲ ਲੇਟਰ ਔਨ ਅਸੀਂ ਇਹਨਾਂ ਦੀ ਫਰਦਰ ਕਲੀਅਰ ਕਰ ਲਈਏ ਸਾਰੀਆਂ ਗੱਲਾਂ, ਫਿਰ ਤੁਹਾਨੂੰ ਦੱਸਾਂਗੇ। ਇੰਟਰਨੈਸ਼ਨਲ।